ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਅੱਜ ਤੁਹਾਡੇ ਸਾਹਮਣੇ ਕੁਝ ਬੋਲੀਆਂ ਲੈ ਕੇ ਹਾਜ਼ਰ ਹਾਂ। ਉਮੀਦ ਕਰਦੀ ਹਾਂ ਪਸੰਦ ਆਉਣਗੀਆਂ। ਜੇ ਤੁਹਾਨੂੰ ਪਸੰਦ ਆਉਂਦੀਆਂ ਨੇ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਬੋਲੀਆਂ। ਕੱਦ ਸਰੂ ਦੇ ਬੂਟੇ ਵਰਗਾ, ਕੱਦ ਸਰੂ ਦੇ ਬੂਟੇ ਵਰਗਾ, ਤੁਰਦਾ ਨੀਵੀਂ ਪਾ ਕੇ ਨੀ, ਬੜਾ ਮੋੜਿਆ ਨਹੀਂਓਂ ਮੁੜਦਾ, ਬੜਾ ਮੋੜਿਆ ਨਹੀਂਓਂ ਮੁੜਦਾ, ਵੇਖ ਲਿਆ ਸਮਝਾ ਕੇ, ਸਈਉ ਨੀ ਮੈਨੂੰ ਰੱਖਣਾ ਪਿਆ ਮੁੰਡਾ ਹਿੱਕ ਦਾ ਤਵੀਤ ਬਣਾ ਕੇ, ਸਈਉ ਨੀ ਮੈਨੂੰ ਰੱਖਣਾ ਪਿਆ ਮੁੰਡਾ ਹਿੱਕ ਦਾ ਤਵੀਤ ਬਣਾ ਕੇ, ਸਈਉ ਨੀ ਮੈਨੂੰ ਰੱਖਣਾ ਪਿਆ। ਸੱਤ ਰੰਗੀ ਬੋਸਕੀ ਦਾ ਸੂਟ ਸਵਾ ਦੇ, ਸੱਤ ਰੰਗੀ ਬੋਸਕੀ ਦਾ ਸੂਟ ਸਵਾ ਦੇ, ਸੂਟ ਸਵਾ ਦੇ, ਮੋਰ ਘੁੱਗੀਆਂ ਪਵਾ ਦੇ, ਸੂਟ ਸਵਾ ਦੇ, ਮੋਰ ਘੁੱਗੀਆਂ ਪਵਾ ਦੇ। ਰੁੱਤ ਗਿੱਧਿਆਂ ਦੀ ਆਈ ਮੁੰਡਿਆ, ਬੋਰ ਝਾਂਜਰਾਂ ਦੇ ਪਾਉਂਦੇ ਆ ਦੁਹਾਈ ਮੁੰਡਿਆ, ਬੋਰ ਝਾਂਜਰਾਂ ਦੇ ਪਾਉਂਦੇ ਆ ਦੁਹਾਈ ਮੁੰਡਿਆ। ਪੰਜਾਂ ਫੁੱਲਾਂ ਦੀ ਕੱਢਾਂ ਵਿਛਾਈ, ਛੇਵਾਂ ਕੱਢਾਂ ਸਰ੍ਹਾਣਾ ਨੀ। ਪੰਜਾਂ ਫੁੱਲਾਂ ਦੀ ਕੱਢਾਂ ਵਿਛਾਈ, ਪੰਜਾਂ ਫੁੱਲਾਂ ਦੀ ਕੱਢਾਂ ਵਿਛਾਈ, ਛੇਵਾਂ ਕੱਢਾਂ ਸਰ੍ਹਾਣਾ ਨੀ। ਨੀਲੀ ਕੰਨੀ ਦਾ ਕੱਢਾਂ ਚਾਦਰਾ, ਨੀਲੀ ਕੰਨੀ ਦਾ ਕੱਢਾਂ ਚਾਦਰਾ, ਫੁੱਲਾਂ ਦੀ ਸੇਜ ਵਿਛਾਵਾਂ, ਪਿਆਰੀ ਤੂੰ ਲੱਗਦੀ, ਕਿਹੜੇ ਬਹਾਨੇ ਆਵਾਂ, ਪਿਆਰੀ ਤੂੰ ਲੱਗਦੀ, ਕਿਹੜੇ ਬਹਾਨੇ ਆਵਾਂ, ਪਿਆਰੀ ਤੂੰ ਲੱਗਦੀ। ਪੰਜਾਂ ਫੁੱਲਾਂ ਦੀ ਕੱਢਿਆ ਵਿਛਾਈ, ਛੇਵਾਂ ਕੱਢੇ ਸਰ੍ਹਾਣਾ ਨੀ। ਪੰਜਾਂ ਫੁੱਲਾਂ ਦੀ ਕੱਢੇ ਵਿਛਾਈ, ਪੰਜਾਂ ਫੁੱਲਾਂ ਦੀ ਕੱਢੇ ਵਿਛਾਈ, ਛੇਵਾਂ ਕੱਢੇ ਸਰ੍ਹਾਣਾ ਨੀ। ਨੀਲੀ ਕੰਨੀ ਦਾ ਕੱਢ ਜਾ ਚਾਦਰਾ, ਨੀਲੀ ਕੰਨੀ ਦਾ ਕੱਢਾਂ ਜਾ ਚਾਦਰਾ, ਫੁੱਲਾਂ ਦੀ ਸੇਜ ਵਿਛਾਵਾਂ, ਡਾਕਟਰ ਬਣ ਕੁੜੀਏ, ਨਬਜ਼ ਦਿਖਾਉਣ ਬਹਾਨੇ ਆਵਾਂ, ਡਾਕਟਰ ਬਣ ਕੁੜੀਏ, ਨਬਜ਼ ਬਹਾਨੇ ਆਵਾਂ, ਡਾਕਟਰ ਬਣ ਕੁੜੀਏ।